ਕਹਿੰਦੇ ਵੀ ਆਪਣੀ ਜ਼ਬਾਨ ਉੱਤੇ ਮਾਣ ਹੋਣਾ ਚਾਹੀਦਾ, ਜਦੋਂ ਬੰਦਾ ਬੋਲੇ ਤਾਂ ਪਛਾਣ ਹੋਣਾ ਚਾਹੀਦਾ। ਛਿੰਦਾ ਜੀ ਨੇ ਪੰਜਾਬੀ ਨੂੰ ਮੇਰੇ ਖਿਆਲ ਬਹੁਤ ਵਿਦੇਸ਼ਾਂ ਤੱਕ ਵੀ ਪਹੁੰਚਾਇਆ। ਇਹਨਾਂ ਨੇ ਸਭ ਤੋਂ ਪਹਿਲਾਂ ਮੇਰੇ ਬੜੇ ਗੀਤ ਗਾਏ ਆ, ਆਪਣੇ ਕੀ ਕਰਾਂ ਕਰਤਾਰੋ ਗੱਡੀ ਛੇ ਸਿਲੰਡਰ ਦੀ, ਉਦੋਂ ਮਨੋਰੰਜਨ ਵਾਲੇ ਗੀਤ ਹੁੰਦੇ ਸੀ। ਰੱਖ ਲੈ ਕਲਿੰਡਰ ਯਾਰਾ ਨਾ ਮੈਂ ਰੂਟਾਂ ਤੇ, ਯਾਰਾਂ ਦੀ ਵਧੇ ਦੋਸਤੀ ਆ ਕੇ ਵਿੱਚ ਅਮੀਰੀ ਦੇ। ਆਹ ਪਿੱਛੇ ਜਿਹੇ ਇਹਨਾਂ ਨੇ ਮੇਰਾ ਇੱਕ ਗੀਤ ਗਾਇਆ ਸੀ ਮੇਰੇ ਨਾਲ, ਸਾਡੀਆਂ ਦੋਨਾਂ ਦੀਆਂ ਆਵਾਜ਼ਾਂ ਸੀ ਵੀ ਹਰ ਬੰਦਾ ਚੰਗਾ ਨਹੀਂ ਹੁੰਦਾ, ਦੇਖ ਕੇ ਯਾਰ ਬਣਾਇਆ ਕਰ। ਮੈਨੂੰ ਇਹ ਲੱਗਦਾ ਵੀ ਸੁਰਿੰਦਰ ਛਿੰਦਾ ਜੀ ਵੀ 90-95 ਸਾਲ ਦੇ ਤੱਕ ਹਲੇ ਕਿਤੇ ਨਹੀਂ ਜਾਂਦੇ। ਬਾਕੀ ਗੁਰੂ ਮਹਾਰਾਜ ਦਾ ਆਪਣੀਆਂ ਸਕੀਮਾਂ ਹੋਰ ਆ, ਮਹਾਰਾਜ ਦੀ ਸਕੀਮ ਹੋਰ ਆ। ਇਹ ਅਰਦਾਸ ਕਰਾਂਗੇ ਬਾਈ ਜੀ, ਸਾਡੇ ਕਲਾਕਾਰ ਲੋਕ, ਸਾਡੇ ਗੀਤਕਾਰ ਲੋਕ, ਸਾਡੇ ਸਰੋਤੇ ਸੱਜਣ, ਬਈ ਗੁਰੂ ਮਹਾਰਾਜ ਪਰਮਾਤਮਾ ਗੁਰੂ ਨਾਨਕ ਸਾਹਿਬ ਸਾਡੇ ਸੁਰਿੰਦਰ ਛਿੰਦਾ ਜੀ ਨੂੰ ਆਪਣੇ ਚਰਨਾਂ ਵਿੱਚ ਸਥਾਨ ਦੇਣ। ਵੀ ਅੱਜ 6:30 ਵਜੇ ਬਹੁਤ ਹੀ ਸਤਿਕਾਰਯੋਗ ਤੇ ਦੁਨੀਆ ਦੇ ਪਿਆਰੇ ਸਰੋਤਿਆਂ ਦੀ ਪਸੰਦ ਦੇ ਕਲਾਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਸੁਰਿੰਦਰ ਛਿੰਦਾ ਜੀ 6:30 ਵਜੇ ਗੁਰੂ ਮਹਾਰਾਜ ਨੂੰ ਪਿਆਰੇ ਹੋ ਗਏ। ਬੜੇ ਦੁੱਖ ਦੀ ਘੜੀ ਅੱਜ, ਮੈਨੂੰ ਨਹੀਂ, ਉਹਨਾਂ ਦੇ ਪਰਿਵਾਰ ਨੂੰ ਨਹੀਂ, ਮੇਰੇ ਖਿਆਲ ਵੀ ਜਿੱਥੇ ਤੱਕ ਸਾਡੇ ਪੰਜਾਬੀ ਸਰੋਤੇ ਵੱਸਦੇ ਆ, ਸੰਸਾਰ ਲੈਵਲ ਤੱਕ ਜਿੱਥੇ ਤੱਕ ਪੰਜਾਬੀ ਸਾਡੀ ਪਹੁੰਚੀ ਆ, ਕਹਿੰਦੇ ਵੀ ਆਪਣੀ ਜ਼ਬਾਨ ਉੱਤੇ ਮਾਣ ਹੋਣਾ ਚਾਹੀਦਾ, ਜਦੋਂ ਬੰਦਾ ਬੋਲੇ ਤਾਂ ਪਛਾਣ ਹੋਣਾ ਚਾਹੀਦਾ। ਛਿੰਦਾ ਜੀ ਨੇ ਪੰਜਾਬੀ ਨੂੰ ਮੇਰੇ ਖਿਆਲ ਬਹੁਤ ਵਿਦੇਸ਼ਾਂ ਤੱਕ ਵੀ ਪਹੁੰਚਾਇਆ। ਇਹਨਾਂ ਨੇ ਸਭ ਤੋਂ ਪਹਿਲਾਂ ਮੇਰੇ ਬੜੇ ਗੀਤ ਗਾਏ ਆ, ਆਪਣੇ ਕੀ ਕਰਾਂ ਕਰਤਾਰੋ ਗੱਡੀ ਛੇ ਸਿਲੰਡਰ ਦੀ, ਉਦੋਂ ਮਨੋਰੰਜਨ ਵਾਲੇ ਗੀਤ ਹੁੰਦੇ ਸੀ। ਰੱਖ ਲੈ ਕਲਿੰਡਰ ਯਾਰਾ ਨਾ ਮੈਂ ਰੂਟਾਂ ਤੇ, ਯਾਰਾਂ ਦੀ ਵਧੇ ਦੋਸਤੀ ਆ ਕੇ ਵਿੱਚ ਅਮੀਰੀ ਦੇ। ਆਹ ਪਿੱਛੇ ਜਿਹੇ ਇਹਨਾਂ ਨੇ ਮੇਰਾ ਇੱਕ ਗੀਤ ਗਾਇਆ ਸੀ ਮੇਰੇ ਨਾਲ, ਸਾਡੀਆਂ ਦੋਨਾਂ ਦੀਆਂ ਆਵਾਜ਼ਾਂ ਸੀ ਵੀ ਹਰ ਬੰਦਾ ਚੰਗਾ ਨਹੀਂ ਹੁੰਦਾ, ਦੇਖ ਕੇ ਯਾਰ ਬਣਾਇਆ ਕਰ। ਬੜੇ ਅੱਛੇ ਅੱਛੇ ਗੀਤ, ਇੱਕ ਮੀਂਹ ਨੋਟਾਂ ਵਾਂਗੂ ਤੇਰੇ ਤੋਂ ਵਰ੍ਹਾ ਦਿਆਂਗੇ, ਸਾਡੇ ਤਲਵੰਡੀ ਸਾਹਿਬ ਹੋਣਾਂ ਦਾ ਲਿਖਿਆ ਸੀ, ਜਿਹੜੀ ਅਸੀਂ ਦੋਨਾਂ ਨੇ ਗਾਇਆ ਸੀ। ਬਾਕੀ ਗੱਲ ਇਹ ਵੀ ਨਾ ਭੁੱਲਣ ਵਾਲੀ ਯਾਦ ਆ ਇਹ। ਜਿੰਨੀ ਮੇਰੇ ਖਿਆਲ ਵੀ ਕਲਾਕਾਰਾਂ ਨੂੰ, ਇਸ ਤੋਂ ਪਹਿਲਾਂ ਸਾਡੇ ਕੁਲਦੀਪ ਮਾਣਕ ਸਾਹਿਬ ਚਲੇ ਗਏ ਸੀ। ਮੈਨੂੰ ਇਹ ਲੱਗਦਾ ਵੀ ਸੁਰਿੰਦਰ ਛਿੰਦਾ ਜੀ ਵੀ 90-95 ਸਾਲ ਦੇ ਤੱਕ ਹਲੇ ਕਿਤੇ ਨਹੀਂ ਜਾਂਦੇ। ਬਾਕੀ ਗੁਰੂ ਮਹਾਰਾਜ ਦਾ ਆਪਣੀਆਂ ਸਕੀਮਾਂ ਹੋਰ ਆ, ਮਹਾਰਾਜ ਦੀ ਸਕੀਮ ਹੋਰ ਆ। ਬੜੇ ਦੁਖਦਾਈ ਖਬਰ ਆ ਇਹ, ਜਿੱਥੇ ਤੱਕ ਪਹੁੰਚਦੀ ਹੈ। ਮੈਂ ਕਿਹਾ ਵੀ ਸਵੇਰ ਦਾ ਫੋਨ ਨਹੀਂ ਬੰਦ ਹੋ ਰਿਹਾ, ਜਿੰਨੇ ਚੈਨਲਾਂ ਵਾਲੇ ਆ ਸਾਰਿਆਂ ਨੇ ਬੜਾ ਦੁੱਖ ਮਨਾਇਆ। ਬਾਕੀ ਆਪਾਂ ਤਾਂ ਰਲ ਮਿਲ ਕੇ ਇਹ ਅਰਦਾਸ ਕਰਾਂਗੇ ਬਾਈ ਜੀ, ਸਾਡੇ ਕਲਾਕਾਰ ਲੋਕ, ਸਾਡੇ ਗੀਤਕਾਰ ਲੋਕ, ਸਾਡੇ ਸਰੋਤੇ ਸੱਜਣ, ਬਈ ਗੁਰੂ ਮਹਾਰਾਜ ਪਰਮਾਤਮਾ ਗੁਰੂ ਨਾਨਕ ਸਾਹਿਬ ਸਾਡੇ ਸੁਰਿੰਦਰ ਛਿੰਦਾ ਜੀ ਨੂੰ ਆਪਣੇ ਚਰਨਾਂ ਵਿੱਚ ਸਥਾਨ ਦੇਣ ਤੇ ਉਹਨਾਂ ਦੇ ਬੱਚਿਆਂ ਨੂੰ, ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸਰੋਤਿਆਂ ਨੂੰ ਵੀ ਬੜਾ ਦੁੱਖ ਆ, ਜਿੱਥੇ ਤੱਕ ਸਾਡੀ ਪੰਜਾਬੀ ਮਾਂ ਬੋਲੀ ਜਾਂਦੀ ਆ, ਇਹਨਾਂ ਨੂੰ ਸੁਣਦੇ ਆ ਲੋਕੀ, ਇਹਨਾਂ ਨੂੰ ਮਾਣਦੇ ਸੀ ਲੋਕੀ। ਬਾਕੀ ਮੈਂ ਕਿਹਾ ਵੀ ਅਮਰੀਕਾ ਤੋਂ, ਕੈਨੇਡਾ ਤੋਂ, ਇੰਗਲੈਂਡ ਤੋਂ, ਯੂਰਪ ਤੋਂ ਬੜੇ ਮੈਨੂੰ, ਮੈਂ ਕਿਹਾ ਵੀ ਘਰ 100 ਫੋਨ ਆ ਗਿਆ ਹੋਣਾ, ਸਾਰਿਆਂ ਨੇ ਬੜਾ ਦੁੱਖ ਮਨਾਇਆ। ਮੇਰੇ ਖਿਆਲ ਵੀ ਸਾਰੇ, ਸਾਡਾ ਤਾਂ ਮਨ ਖਰਾਬ ਹੁੰਦਾ ਸੀ, ਉਹਨਾਂ ਦਾ ਵੀ ਨਾਲ ਨਾਲ ਮਨ ਖਰਾਬ ਹੁੰਦਾ ਸੀ। ਕਈ ਤਾਂ ਰੋ ਕੇ ਪੁੱਛਦੇ ਸੀ, ਦੱਸਦੇ ਸੀ ਵੀ ਛਿੰਦਾ ਜੀ ਨੂੰ ਕੀ ਹੋ ਗਿਆ। ਸਾਨੂੰ ਤਾਂ ਪਤਾ ਵੀ ਕੁਛ 20-25 ਦਿਨਾਂ ਤੋਂ ਉਹਨਾਂ ਦੀ ਸਿਹਤ ਢਿੱਲੀ ਸੀ।
ਬਾਕੀ ਉਹਨਾਂ ਨੇ ਬੜੀ ਲੜਾਈ ਲੜੀ ਆ ਬਈ ਮੈਂ ਠੀਕ ਹੋ ਜਾਵਾਂ। ਬਾਕੀ ਜੋ ਪਰਮਾਤਮਾ ਨੂੰ ਮਨਜ਼ੂਰ ਆ, ਵੀ ਸਭ ਜੱਗ ਚੱਲਣਹਾਰ ਤਾਂ ਹੈ, ਪਰ ਮੈਂ ਤਾਂ ਇਹ ਪਰਮਾਤਮਾ ਅੱਗੇ ਬੇਨਤੀ ਕਰਦਾ ਸੀ ਵੀ ਕਿਤੇ 5-7 ਸਾਲ ਹੋਰ, 10 ਸਾਲ ਹੋਰ ਆਪਣੇ ਬੱਚਿਆਂ ਵਿੱਚ ਬੈਠ ਜਾਂਦੇ, ਬੈਠੇ ਰਹਿੰਦੇ, ਮਾਠ ਮਾਰ ਬੈਠੇ ਰਹਿੰਦੇ। ਉਹਨਾਂ ਨੇ ਪੰਜਾਬੀ ਮਾਂ ਬੋਲੀ ਦੀ ਬੜੀ ਸੇਵਾ ਕੀਤੀ ਹੈ, ਪੰਜਾਬੀ ਮਾਂ ਬੋਲੀ ਨੂੰ ਬੜੀ ਸਾਹਿਤ ਦਿੱਤਾ। ਮਿਰਜ਼ਾ ਸਾਹਿਬਾਂ, ਸ਼ਹੀਦ ਭਗਤ ਸਿੰਘ, ਜਿਉਣਾ ਮੋੜ, ਡਿਊਟ ਕੀਤੇ ਨੇ। ਉਹਨਾਂ ਨੇ ਹਰ ਇੱਕ ਰੰਗ ਗਾਇਆ, ਅਫਸੋਸ ਵਾਲਾ ਵੀ, ਸੈਡ ਸੌਂਗ ਵੀ ਗਾਏ, ਦੋ ਊਠਾਂ ਵਾਲੇ ਨੀ ਲੁੱਟ ਕੇ ਸੇ ਸੱਸੀ ਦੇ ਲੈ ਕੇ, ਦੇਵ ਥਰੀਕੇ ਵਾਲੇ ਦਾ ਗੀਤ, ਤੇ ਬੜੇ ਹੋਰ ਵੀ ਬੜੇ ਬੜੇ ਕਲਾਕਾਰਾਂ ਦੇ, ਗੀਤਕਾਰਾਂ ਦੇ ਉਹਨਾਂ ਨੇ ਗੀਤ ਗਾਏ ਆ। ਮੈਂ ਸਾਰਿਆਂ ਨੂੰ ਹੁਣ ਤਾਂ ਇਹ ਬੇਨਤੀ ਕਰਾਂਗੇ ਜੀ, ਗੁਰੂ ਮਹਾਰਾਜ ਉਹਨਾਂ ਨੂੰ ਚਰਨਾਂ ਵਿੱਚ ਰੱਖਣ, ਸਾਰੇ ਲੋਕ ਇਕੱਠੇ ਹੋ ਕੇ ਅਰਦਾਸ ਕਰਨ, ਵਿੱਚੇ ਚੈਨਲ, ਅਸੀਂ ਲੋਕ ਪੱਤਰਕਾਰ ਅਰਦਾਸ ਕਰਨ ਵੀ ਇਹੋ ਜਿਹਾ ਕਲਾਕਾਰ ਕਿਤੇ ਮਿਲਣਾ ਨਹੀਂ। ਹੋ ਸਕਦਾ ਵੀ ਸਦੀ ਦਾ ਇਹ ਕਲਾਕਾਰ, ਅੱਛਾ ਕਲਾਕਾਰ ਇਹੀ ਹੋਵੇ। ਪਿੱਛੇ ਜਿਹੇ ਉਹਨਾਂ ਨੂੰ ਸ਼੍ਰੋਮਣੀ ਇਹ ਅਵਾਰਡ ਮਿਲਿਆ ਪੰਜਾਬ ਸਰਕਾਰ ਵੱਲੋਂ ਤੇ ਬੜੀ ਖੁਸ਼ੀ ਮਨਾਈ। ਉਦੋਂ ਮੇਰੇ ਦਫ਼ਤਰ ਲੱਡੂ ਵੰਡੇ ਗਏ। ਮੈਨੂੰ ਕਹਿੰਦੇ, "ਪਾਲੀ ਵੀ ਤੂੰ ਸਾਨੂੰ ਇੱਥੇ।" ਉਹਨਾਂ ਨੂੰ ਅਸੀਂ ਜੀ ਆਇਆਂ, ਜੀ ਆਇਆਂ ਕਿਹਾ 15-20 ਕਲਾਕਾਰਾਂ ਨੇ। ਬਾਕੀ ਅਰਦਾਸ ਕਰ ਸਕਦੇ ਹੁਣ ਕਿ ਮਹਾਰਾਜ ਅੱਗੇ ਵੀ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਰੱਖੇ ਸੱਚੇ ਪਾਤਸ਼ਾਹ। ਬਾਕੀ ਸਾਰੀ ਦੁਨੀਆ ਨੂੰ, ਜਿੱਥੇ ਤੱਕ ਉਹਨਾਂ ਦੇ ਸਰੋਤੇ ਆ, ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸਰ, ਉਹਦੀ ਇੱਕ ਛਿੰਦਾ ਜੀ ਦਾ ਇੱਕ ਗਾਣਾ ਵੀ ਆਇਆ ਸੀ, ਯਾਰਾਂ ਦਾ ਟਰੱਕ ਬੱਲੀਏ ਜੀ।
ਹਾਂ, ਯਾਰਾਂ ਦਾ ਟਰੱਕ ਬੱਲੀਏ, ਜੀਟੀ ਰੋਡ ਤੇ ਦੁਹਾਈਆਂ ਪਾਵੇ, ਯਾਰਾਂ ਦਾ ਟਰੱਕ ਬੱਲੀਏ। ਨਹੀਂ, ਇਹ ਨਹੀਂ ਸੀ, ਉਹਨਾਂ ਦਾ ਸੀ ਬਾਬਿਆਂ ਦੇ ਚੱਲ ਚੱਲੀਏ।
ਬਾਬਿਆਂ।
ਇਹ ਸੀ ਮਾਣਕ ਸਾਹਿਬ ਦਾ ਗੀਤ।
ਹਾਂ।
ਤੁਸੀਂ ਦੇਖੋ, ਇਸ ਤੋਂ ਪਹਿਲਾਂ ਮਾਣਕ ਸਾਹਿਬ ਚਲੇ ਗਏ, ਉਹਨਾਂ ਦੀ ਵੀ ਉਮਰ ਜਾਣ ਵਾਲੀ ਨਹੀਂ ਸੀ ਤੇ ਇਹਨਾਂ ਦੀ ਉਮਰ ਜਾਣ ਵਾਲੀ ਨਹੀਂ ਸੀ। ਹਾਲੇ ਤਾਂ 15, ਹਾਲੇ ਤਾਂ ਸਿਹਤ ਬਹੁਤ ਚੰਗੀ ਸੀ ਬਾਜੀ, ਐਂ ਲੱਗਦਾ ਸੀ ਜਿਵੇਂ ਜਵਾਨ ਪਏ ਆ।
ਸਰ, ਦੇਖਿਆ ਜਾਵੇ ਜਿੱਦਾਂ ਛੋਟੀ ਉਮਰ ਦੇ ਵਿੱਚ ਸਰਦੂਲ ਜੀ ਲਾ ਲਓ, ਸਰਦਾਰ ਬਿੰਦਰਖੀਆ ਜੀ ਲਾ ਲਓ, ਮਾਣਕ ਸਾਹਿਬ ਲਾ ਲਓ, ਛਿੰਦਾ ਜੀ ਲਾ ਲਓ।
ਹਾਂਜੀ, ਹਾਂਜੀ। ਇਹਨਾਂ ਦੇ ਚੇਲੇ ਚਮਕੀਲਾ ਜੀ, ਕੁਲਦੀਪ ਪਾਰਸ, ਬਹੁਤ। ਬਾਕੀ ਗੱਲ ਇਹ ਆ ਵੀ ਜੋ ਮਹਾਰਾਜ ਨੂੰ ਮਨਜ਼ੂਰ ਆ ਭਾਜੀ, ਇਹ ਉਹਦੇ ਹੁਕਮ 'ਚ ਆ, ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਬਹੁਤ ਅੱਛੇ ਅੱਛੇ ਕਲਾਕਾਰਾਂ ਦੇ ਸੁਨੇਹੇ ਆਏ ਆ ਬਾਹਰੋਂ ਅੰਦਰੋਂ, ਬੜੇ ਅਫਸੋਸ ਹੋ ਰਿਹਾ।
ਪਾਲੀ ਜੀ, ਇੰਡਸਟਰੀ ਦੇ ਵਿੱਚ ਕਿੰਨਾ ਕੁ ਕੰਮ ਕਰ ਚੁੱਕੇ? ਕਿਹੜੀ ਫਿਲਮ ਸੀ ਇਹਨਾਂ ਦੀ ਪਹਿਲੀ ਜਿਹੜੀ?
ਇਹਨਾਂ ਦੀ ਪੁੱਤ ਜੱਟਾਂ ਦੇ।
ਪਹਿਲੀ ਫਿਲਮ।
ਹਾਂਜੀ, ਉਦੋਂ ਬਾਅਦ ਜੱਟ ਜਿਉਣਾ ਮੋੜ। ਇਹਨਾਂ ਨੇ ਬਹੁਤ ਫਿਲਮਾਂ ਬਣਾਈਆਂ ਨੇ, ਬਹੁਤ ਫਿਲਮਾਂ 'ਚ ਕੰਮ ਕੀਤਾ ਇਹਨਾਂ ਨੇ, ਬਹੁਤ ਫਿਲਮਾਂ 'ਚ ਗੀਤ ਗਾਏ ਨੇ। ਤੇ ਪਿੱਛੇ ਜਿਹੇ ਇਹਨਾਂ ਦੀ ਇੱਕ ਹੋਰ ਕਹਾਣੀ ਟਾਈਪ ਛੋਟੀ ਫਿਲਮ ਆਈ ਸੀ, ਉਹ 'ਚ ਮੈਨੂੰ ਵੀ ਲਿਆ ਸੀ। ਬਾਕੀ ਗੱਲ ਇਹ ਆ ਬਾਜੀ, ਆਪਣੀਆਂ ਸਕੀਮਾਂ ਹੋਰ ਆ, ਪਰਮਾਤਮਾ ਦੀ ਸਕੀਮ ਹੋਰ ਆ, ਉਹਦੇ ਭਾਣੇ 'ਚ ਰਹਿਣਾ ਪੈਂਦਾ। ਬਾਈ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਇਹੀ ਅਰਦਾਸ ਕਰਦੇ ਆ ਵੀ ਮਹਾਰਾਜ ਆਪਣੇ ਚਰਨਾਂ ਵਿੱਚ ਰੱਖਣ, ਵੀ ਸਾਰੀ ਦੁਨੀਆ ਜਿਹੜੀ ਉਹਨਾਂ ਨੂੰ ਚਾਹੁਣ ਵਾਲੀ ਸੀ, ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਜੀ।
ਅੱਛਾ ਸਰ, ਇੱਕ ਲਾਸਟ ਗੱਲ ਹੈ ਕਿ ਜਿੱਦਾਂ ਜਿਉਣਾ ਮੋੜ ਗਾਇਆ ਸੀ, ਮਾਂ ਨੈਣਾ ਦੇਵੀ ਦਾ ਵੀ ਗਾਣਾ ਗਾਇਆ ਸੀ।
ਹਾਂਜੀ, ਹਾਂਜੀ।
ਸਾਵਣ ਮਹੀਨਾ ਚੱਲਦਾ ਪਿਆ, ਮਾਂ ਨੈਣਾ ਦੇਵੀ ਦੇ ਚਰਨਾਂ ਦੇ
ਹਾਂ, ਜਿਉਣਾ ਮੋੜ ਛੱਤਰ ਚੜ੍ਹਾਉਣ ਚੱਲਿਆ।
ਹਾਂ।
ਤੁਸੀਂ ਇਹ ਮਹਾਮਾਈ ਨੂੰ ਵੀ ਬਹੁਤ ਮੰਨਦੇ ਸੀ, ਜਿੱਥੇ ਪ੍ਰਮਾਤਮਾ ਨੂੰ, ਗੁਰੂ ਨਾਨਕ ਸਾਹਿਬ ਨੂੰ ਮੰਨਦੇ, ਉੱਥੇ ਮਹਾਮਾਈ ਦੀ ਵੀ ਸੇਵਾਦਾਰ ਸੀਗੇ, ਜਗਰਾਤੇ ਕਰਦੇ ਸੀ। ਤੁਸੀਂ ਜਿੱਥੇ ਸਾਡੇ ਅਖਾੜੇ ਹੁੰਦੇ, ਸਾਡੀ ਇਹ ਦੁਕਾਨਦਾਰੀ ਹੁੰਦੀ ਹੈ ਸਾਡੀ, ਅਸੀਂ ਕਮਰਸ਼ੀਅਲ ਤੌਰ ਤੇ ਵੀ ਹੋ ਜਾਂਦੇ ਹਾਂ।
ਤੇ ਉਹੀ ਅੱਜ ਮਹੀਨਾ ਮਾਂ ਨੈਣਾ ਦੇਵੀ ਦਾ ਹੀ ਲਿਆ ਇਹਨੇ ਸਾਵਣ।
ਬਾਕੀ ਜੋ ਬਾਕੀ ਇਹੀ ਸਮਝ ਲੈ, ਪ੍ਰਮਾਤਮਾ ਨੂੰ, ਮਹਾਰਾਣੀ ਨੂੰ ਮਨਜ਼ੂਰ ਸੀ।
ਉਹ ਕਹਿੰਦੇ ਵੀ ਜਿਹਦੀ ਇੱਥੇ ਜ਼ਰੂਰਤ ਆ, ਉਹਦੀ ਉੱਥੇ ਵੀ ਜ਼ਰੂਰਤ ਆ। ਬਾਕੀ ਸਮਾਂ ਸਮਾਂ ਸਮਰੱਥ ਆ ਬਾਈ ਜੀ, ਸਭ ਜੱਗ ਚੱਲਣਹਾਰ ਵੀ ਆ ਤੇ ਸਭ ਜੱਗ ਭੁੱਲਣਹਾਰ ਵੀ ਆ। ਮਹਾਰਾਜ ਸੱਚੇ ਪਾਤਸ਼ਾਹ ਹਮੇਸ਼ਾ ਅਰਦਾਸ ਕਰਦੇ ਆ ਬਾਈ ਜੀ।
ਅੱਛਾ।
ਬੜੀ ਦੁੱਖ ਦੀ ਘੜੀ ਸੀ ਜਦੋਂ ਉਹਨਾਂ ਦੁੱਖ ਬੜਾ ਝੱਲਿਆ, ਹਮੇਸ਼ਾ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਸਥਾਨ ਦੇ।
ਪਾਲੀ ਜੀ, ਇਹਨਾਂ ਦੀ ਕੋਈ ਫਿਲਮ ਵੀ ਹੁਣ ਰਿਲੀਜ਼ ਹੋਣੀ ਸੀ ਜਿਹੜੀ ਇਹ ਜੋ
ਉਹ ਦੁਬਾਰੇ ਜਿਉਣਾ ਮੋੜ ਕੀਤੀ ਸੀ ਇਹਨਾਂ ਨੇ ਰਿਲੀਜ਼।
ਹਾਂਜੀ, ਉਹ ਰਿਲੀਜ਼ ਹੋਈ ਤੇ ਨਹੀਂ ਸੀ?
ਨਹੀਂ, ਹੋ ਗਈ ਸੀ, ਹੋ ਗਈ ਸੀ। ਉਹਨੇ ਕਾਫੀ ਨਾਮਣਾ ਖੱਟਿਆ, ਫੇਰ ਕਾਫੀ ਚੱਲੀ ਆ ਉਹ। ਇਹ ਹਫ਼ਤਾ 10 ਦਿਨ ਚੱਲਦੀ ਰਹੀ ਉਹ। ਹਾਂਜੀ, ਹਾਂਜੀ।
ਅੱਛਾ ਸਰ, ਇਹ ਪਰਿਵਾਰ ਦੇ ਕਿੰਨੇ ਮੈਂਬਰ ਨੇ ਇਹ?
ਇਹ ਪਰਿਵਾਰ ਦੇ ਬਾਈ ਜੀ ਮੈਂਬਰ ਨੇ, ਇਹ ਭੈਣ ਜੀ ਨੇ ਸਾਡੇ ਸੁਰਿੰਦਰ ਛਿੰਦਾ ਜੀ ਮਿਸਿਜ਼ ਨੇ, ਤੇ ਇਹਨਾਂ ਦੇ ਦੋ ਬੇਟੇ ਨੇ, ਦੋ ਬੇਟੀਆਂ ਨੇ ਇਹਨਾਂ ਦੀ। ਹਾਂਜੀ, ਹਾਂਜੀ।
ਤੇ ਪਰਿਵਾਰ ਹੁਣ ਪਹੁੰਚ ਚੁੱਕਿਆ ਹੈ?
ਪਰਿਵਾਰ ਇਹਨਾਂ ਦਾ ਨਹੀਂ, ਛੋਟਾ ਕਾਕਾ ਤੇ ਮੇਰੇ ਖਿਆਲ ਵੀ ਬੇਟੀ ਅਮਰੀਕਾ ਨੇ। ਤੇ ਕਾਕਾ ਮੇਰੇ ਖਿਆਲ ਅੱਜ ਸਵੇਰੇ ਗਿਆ ਛੋਟਾ, ਤੇ ਉਹਨੂੰ ਇਹ ਹੈ ਭਾਣੇ ਦਾ ਪਤਾ ਨਹੀਂ ਸੀ ਬਾਈ ਜੀ। ਉਹ ਆਉਣਗੇ ਤੇ ਮੇਰੇ ਖਿਆਲ ਵੀ ਹੁਣ ਉਹੀ ਦੱਸ ਸਕਦੇ, ਉਹਨਾਂ ਦਾ ਬੇਟਾ ਬੇਟੀ ਦੱਸ ਸਕਦੇ ਵੀ ਕਦੋਂ।
ਮਤਲਬ ਵੀ ਵੇਟ ਕਰਨੀ ਪੈ ਸਕਦੀ ਹੈ।
ਬਿਲਕੁਲ ਵੇਟ ਕਰਨੀ ਪਊ, ਬਿਲਕੁਲ ਵੇਟ ਕਰਨੀ ਪਊ ਜੀ। ਸਾਰੇ ਸਰੋਤਿਆਂ ਨੂੰ ਵੀ ਬੇਨਤੀ ਕਰਦੇ ਹਾਂਜੀ, ਹਾਂਜੀ, ਦੂਜਾ ਛੋਟਾ ਕਾਕਾ ਫੋਰਨ ਆ ਨੇ, ਆਹ ਵੱਡਾ ਬੇਟਾ ਤਾਂ ਇੱਥੇ ਹੀ ਹੈ।
ਬੇਟਾ ਜੀ ਫੋਰਨ ਹੈ?
ਹਾਂਜੀ। ਹਾਂਜੀ,
ਤੇ ਫੋਰਨ ਤੋਂ ਆਉਣਗੇ ਬੇਟੀ ਤੇ ਉਹ ਬੇਟਾ?
ਹਾਂਜੀ, ਹਾਂਜੀ, ਉਹ ਆਉਣਗੇ ਤੇ ਦਾਗ ਲੱਗੂਗਾ ਬਾਈ ਜੀ। ਬਾਕੀ ਉਹਨਾਂ ਦੇ ਇਹ ਮਤਲਬ ਕਿ ਕੋਈ ਹੋਰ ਸਲਾਹ ਹੁੰਦੀ ਹੈ ਪਰਿਵਾਰ ਦੀ ਕਿ ਵੀ ਆਉਣ ਜਾਣ ਨੂੰ ਟਾਈਮ ਲੱਗਦਾ, ਮਹਾਰਾਜ ਸੱਚੇ ਪਾਤਸ਼ਾਹ, ਬਾਕੀ ਉਹ ਉਹਨਾਂ ਦਾ ਬੇਟਾ ਦੱਸ ਸਕਦਾ ਵੀ ਹੁਣ ਕਦੋਂ, ਹਲੇ ਪਤਾ ਲੱਗ ਜੂ ਦੁਪਹਿਰ ਤੇ ਸ਼ਾਮ ਤੇ।
ਤੇ ਅੱਛਾ ਸਰ, ਕੋਈ ਇਹ ਅਰੇਂਜ ਵੀ ਕੀਤਾ ਗਿਆ ਵੀ ਕਿੱਥੇ ਆਖਰੀ ਸੰਸਕਾਰ ਇਹਨਾਂ ਦਾ ਕਿੱਥੇ ਕੀਤਾ ਜਾਊਗਾ?
ਹਾਂ, ਸੰਸਕਾਰ ਤਾਂ ਉਸੇ ਮਹੱਲੇ 'ਚ ਕੀਤਾ ਜਾਊਗਾ, ਜਾਂ ਮਾਡਲ ਟਾਊਨ ਵੱਡੀਆਂ ਸ਼ਮਸ਼ਾਨ ਘਾਟਾਂ ਉੱਥੇ ਹੀ ਹੈ ਬਾਈ ਜੀ।
ਠੀਕ ਹੈ।
ਹਾਂ, ਹਾਂਜੀ, ਹਾਂਜੀ। ਬਾਕੀ ਮਹਾਰਾਜ ਤੁਸੀਂ ਵੀ ਅਰਦਾਸ ਕਰੋ ਬਾਈ ਜੀ, ਅਸੀਂ ਵੀ ਅਰਦਾਸ ਕਰਦੇ ਹਾਂ, ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਸਥਾਨ ਦੇਵੇ ਜੀ।